ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ YouTube channel ਦੇ ਉੱਪਰ। ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ ਪਿਓਰ ਕਾਟਨ ਸੂਟ, ਜਿਹੜੇ ਕਿ ਆਪਣੇ ਕੋਲ ਸਿੰਗਲ ਸਿੰਗਲ ਬਚੇ ਨੇ ਤੇ ਪ੍ਰਾਈਜ਼ ਆਪਾਂ ਇਹਨਾਂ ਦਾ ਬਹੁਤ ਹੀ ਘੱਟ ਰੱਖਿਆ ਹੋਇਆ ਹੈਗਾ, 450 ਰੁਪਏ। 450 ਦੇ ਵਿੱਚ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਹੈ ਜਿਹੜਾ ਘਰ ਮੰਗਵਾ ਸਕਦੇ ਹੋ। ਤੁਹਾਨੂੰ ਇਹੀ ਕਲਰ ਡਿਜ਼ਾਈਨ ਮਿਲਣਗੇ, ਇਸ ਤੋਂ ਇਲਾਵਾ ਹੋਰ ਆਪਣੇ ਕੋਲ ਕੋਈ ਕਲਰ ਜਾਂ ਡਿਜ਼ਾਈਨ ਤੁਹਾਨੂੰ ਨਹੀਂ ਮਿਲੇਗਾ। ਸਿੰਗਲ ਸਿੰਗਲ ਇਹ ਸੂਟ ਨੇ ਤੇ ਲਿਮਟਿਡ ਆਪਣਾ ਸਟਾਕ ਰਹਿਣ ਵਾਲਾ ਗਾ। ਜੇਕਰ ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆ, ਤੁਸੀਂ ਆਪਾਂ ਨੂੰ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਜੇਕਰ ਕੋਈ ਚੈਨਲ ਦੇ ਉੱਪਰ ਨਵਾਂ ਗਾ, ਉਹ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲਦਾ ਰਹੇ। ਜੋ ਨੈਕਸਟ ਸੂਟ ਨੇ, ਇਹ ਵੀ ਪਿਓਰ ਕਾਟਨ ਦੇ ਮੈਚਿੰਗ ਸੂਟ ਨੇ ਤੇ ਪ੍ਰਾਈਜ਼ ਇਹਨਾਂ ਦਾ ਵੀ ਬਹੁਤ ਘੱਟ ਆ, 550 ਦੇ ਵਿੱਚ ਤੁਸੀਂ ਘਰ ਬੈਠੇ ਕੋਈ ਵੀ ਸੂਟ ਇਹਨਾਂ ਚੋਂ ਮੰਗਵਾ ਸਕਦੇ ਹੋ। ਇਹ ਵੀ ਤੁਹਾਨੂੰ ਜੋ ਸਕਰੀਨ ਉੱਪਰ ਸ਼ੋਅ ਹੋ ਰਹੇ ਨੇ, ਇਹ ਮਿਲਣਗੇ। ਇਹਦੇ 'ਚ ਇਸ ਤੋਂ ਇਲਾਵਾ ਕੋਈ ਕਲਰ ਆਪਣੇ ਕੋਲੇ ਹੋਰ ਅਵੇਲੇਬਲ ਨਹੀਂ ਹੈਗਾ। ਨੈਕਸਟ ਐਂਡ ਲਾਸਟ ਸੂਟ ਨੇ ਜੋ ਆਪਣੇ ਕੋਲੇ ਨਿਊ ਸਟੱਫ ਹੈਗਾ ਕ੍ਰਸ਼ ਕਾਟਨ, ਜੋ ਸਕਰੀਨ ਉੱਪਰ ਸ਼ੋਅ ਹੋ ਰਿਹਾ ਹੈਗਾ। ਇਹਨਾਂ ਦਾ ਪ੍ਰਾਈਜ਼ ਹੈਗਾ 850 ਰੁਪਏ। ਆਪਣੇ ਕੋਲੇ ਰੀਸਟਾਕ ਹੋਇਆ ਹੈਗਾ, ਪਹਿਲਾਂ ਸਾਰਾ ਸਟਾਕ ਆ ਜਿਹੜਾ ਆਪਣੇ ਕੋਲੇ ਸੋਲਡ ਹੋ ਗਿਆ ਸੀਗਾ। ਅੱਜ ਲਈ ਤੁਹਾਨੂੰ ਇਹੀ ਸੂਟ ਨੇ ਤੇ ਡਿਜ਼ਾਈਨ ਤੁਸੀਂ ਇਹਨਾਂ ਦੇ ਦੇਖ ਸਕਦੇ ਹੋ। ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਅੱਜ ਲਈ ਇੰਨੇ ਹੀ। Thank you.